ਇੱਕ 19 ਸਾਲਾ ਕੁੜੀ ਆਪਣੇ ਪਰਿਵਾਰ ਦੇ ਨਾਲ ਸਰਕਲ ਦੇ DSP ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ DSP ਸਾਹਿਬ, ਮੇਰੇ ਨਾਲ ਕਈ ਮਹੀਨਿਆਂ ਤੋਂ ਬਲਾਤਕਾਰ ਹੋ ਰਿਹਾ ਹੈ। ਤਾਂ DSP ਉਸ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਦੱਸ ਤੇਰੇ ਨਾਲ ਬਲਾਤਕਾਰ ਕਿਸ ਨੇ ਕੀਤਾ ਹੈ? ਤੇ ਉਹ ਦੱਸਦੀ ਹੈ ਕਿ ਮੇਰੇ ਨਾਲ ਬਲਾਤਕਾਰ ਇਸ ਪ੍ਰਦੇਸ਼ ਦੇ ਮੰਤਰੀ ਦੇ ਰਿਸ਼ਤੇਦਾਰ ਨੇ ਕੀਤਾ ਹੈ। ਜਦੋਂ DSP ਇਹ ਗੱਲ ਸੁਣਦਾ ਤਾਂ ਉਸ ਦੇ ਤੇਵਰ ਬਦਲ ਜਾਂਦੇ ਨੇ, ਗੱਲ ਕਰਨ ਦਾ ਢੰਗ ਬਦਲ ਜਾਂਦਾ ਹੈ। ਉਹ ਉਸ ਕੁੜੀ ਦੇ ਪਰਿਵਾਰ ਨੂੰ ਕਹਿੰਦਾ ਕਿ ਤੁਸੀਂ ਬਾਹਰ ਚਲੇ ਜਾਓ, ਮੈਂ ਕੁੜੀ ਨਾਲ ਇਕੱਲੇ ਦੇ ਵਿੱਚ ਗੱਲ ਕਰਨੀ ਹੈ। ਪਰਿਵਾਰ ਬਾਹਰ ਚਲਿਆ ਜਾਂਦਾ ਹੈ ਤੇ ਫਿਰ DSP ਉਸ ਨੂੰ ਇਹੋ ਜਿਹੇ ਸਵਾਲ ਕਰਦਾ ਹੈ, ਇਹੋ ਜਿਹੇ ਪੁੱਠੇ ਸਿੱਧੇ ਸਵਾਲ ਕਰਦਾ ਹੈ, ਕੁੜੀ ਨੂੰ ਇਹ ਲੱਗ ਰਿਹਾ ਸੀ ਕਿ ਜਿਵੇਂ ਉਸ ਦਾ ਚੀਰ ਹਰਨ ਹੋ ਰਿਹਾ ਹੋਵੇ। ਕੁੜੀ ਹੋਰ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਫਿਰ ਕੁੜੀ DSP ਕੋਲੋਂ ਆਪਣੇ ਪਰਿਵਾਰ ਦੇ ਨਾਲ ਵਾਪਸ ਆ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਮੈਨੂੰ ਇਨਸਾਫ ਨਹੀਂ ਮਿਲੇਗਾ। ਤੇ ਫਿਰ ਜਦੋਂ ਕੁੜੀ ਦੀ ਡਾਕਟਰੀ ਜਾਂਚ ਕਰਵਾਈ ਜਾਂਦੀ ਹੈ ਤਾਂ ਉਸ ਨੂੰ ਹਸਪਤਾਲ ਜਾਣਾ ਪੈਂਦਾ ਹੈ। ਉੱਥੇ ਵੀ ਡਾਕਟਰ ਨੂੰ ਜਦੋਂ ਪਤਾ ਲੱਗਦਾ ਹੈ ਕਿ ਇਸ ਦੇ ਨਾਲ ਬਲਾਤਕਾਰ ਮੰਤਰੀ ਦੇ ਰਿਸ਼ਤੇਦਾਰ ਨੇ ਕੀਤਾ ਹੈ, ਤਾਂ ਉਹ ਵੀ ਉਸ ਨੂੰ ਗੰਦੇ ਮੰਦੇ ਸਵਾਲ ਪੁੱਛਦਾ ਹੈ। ਕੁੜੀ ਪਰੇਸ਼ਾਨ ਹੋ ਜਾਂਦੀ ਹੈ। ਆਖਰ ਇਹ ਕੁੜੀ ਸਦਾ ਲਈ ਚੁੱਪ ਕਰਵਾ ਦਿੱਤੀ ਜਾਂਦੀ ਹੈ, ਪੁਲਿਸ ਵੱਲੋਂ ਵੀ ਤੇ ਡਾਕਟਰ ਵੱਲੋਂ ਵੀ। ਪਰ ਇਹ ਘਟਨਾ ਜਦੋਂ social media ਰਾਹੀਂ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਇਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਇਹ ਸੱਚੀ ਘਟਨਾ Rajasthan ਪ੍ਰਦੇਸ਼ ਦੇ ਜ਼ਿਲ੍ਹਾ ਗੰਗਾਨਗਰ ਦੇ ਸਰਕਲ ਸੂਰਤਗੜ੍ਹ ਦੇ ਥਾਣਾ ਰਜੀਆ ਦੇ ਅਧੀਨ ਪੈਂਦੇ ਪਿੰਡ ਸਾਵਲਸਰ ਦੀ। ਸਵੇਰ ਦੇ ਤਕਰੀਬਨ 7 ਵਜੇ ਹੁੰਦੇ ਨੇ। ਦਿਨ ਸੀ 4 ਅਪ੍ਰੈਲ 2024 ਦਾ। ਗੋਪੀ ਆਪਣੀ ਭੈਣ ਨੂੰ ਆਵਾਜ਼ ਮਾਰਦਾ ਹੈ, ਆਸ਼ਾ ਆਸ਼ਾ ਕਹਿ ਕੇ ਆਵਾਜ਼ਾਂ ਮਾਰਦਾ ਹੈ, ਕਿਉਂਕਿ ਉਸ ਦੀ ਭੈਣ ਕਮਰੇ ਦੇ ਵਿੱਚ ਸੁੱਤੀ ਹੋਈ ਸੀ। ਪਰ ਕਦੇ ਵੀ ਉਸ ਦੀ ਭੈਣ ਇੰਨੀ ਦੇਰ ਤੱਕ ਨਹੀਂ ਸੌਂਦੀ ਸੀ। ਤਾਂ ਉਹ ਵਾਜਾਂ ਮਾਰਦਾ ਮਾਰਦਾ ਕਮਰੇ ਦੇ ਕੋਲ ਜਾਂਦਾ ਹੈ, ਪਰ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ। ਜਦੋਂ ਉਹ ਖਿੜਕੀ ਰਾਹੀਂ ਕਮਰੇ ਦੇ ਵਿੱਚ ਦੇਖਦਾ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਸ ਦੀ ਭੈਣ ਨੇ ਆਪਣੇ ਗਲ ਵਿੱਚ ਰੱਸੀ ਪਾ ਕੇ ਫਾਹਾ ਲੈ ਲਿਆ ਸੀ। ਚੀਕਾਂ ਸੁਣ ਕੇ ਪਰਿਵਾਰ ਆ ਜਾਂਦਾ ਹੈ, ਆਸੇ-ਪਾਸੇ ਦੇ ਲੋਕ ਆ ਜਾਂਦੇ ਨੇ, ਘਰ ਵਿੱਚ ਵੱਡਾ ਇਕੱਠ ਹੋ ਜਾਂਦਾ ਹੈ। ਫਿਰ ਉਸ ਕੁੜੀ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਵਿੱਚ ਨਹੀਂ ਲਿਜਾਇਆ ਜਾਂਦਾ, ਉਸ ਕੁੜੀ ਦੀ ਅਰਥੀ ਨੂੰ ਚੱਕ ਕੇ ਥਾਣੇ ਦੇ ਅੱਗੇ ਲਿਜਾਇਆ ਜਾਂਦਾ ਹੈ ਤੇ ਫਿਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਜਦੋਂ ਲੋਕ ਨਾਅਰੇਬਾਜ਼ੀ ਕਰ ਰਹੇ ਸੀ ਤਾਂ ਉਸੇ ਕੁੜੀ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਆਪਣੇ ਨਾਲ ਹੋਈ ਬੇਇਨਸਾਫੀ ਦੀ ਸਾਰੀ ਘਟਨਾ ਬਿਆਨ ਕਰ ਰਹੀ ਸੀ, ਕਿਉਂਕਿ ਉਸ ਨੇ ਇੱਕ ਦਿਨ ਪਹਿਲਾਂ 3 ਅਪ੍ਰੈਲ ਨੂੰ ਕੁਝ ਪੱਤਰਕਾਰਾਂ ਨੂੰ ਬੁਲਾ ਕੇ ਆਪਣੀ ਵੀਡੀਓ ਬਣਵਾਈ ਸੀ, ਆਪਣੀ ਗੱਲ ਦੱਸੀ ਸੀ। ਤਾਂ ਉਸ ਵੀਡੀਓ ਦੇ ਵਿੱਚ ਜੋ ਉਹ ਆਸ਼ਾ ਨਾਂ ਦੀ ਕੁੜੀ ਕਹਾਣੀ ਦੱਸ ਰਹੀ ਸੀ, ਉਹ ਐਦਾਂ ਸੀ। ਉਹਨੇ ਦੱਸਿਆ ਕਿ ਗੱਲ ਉਦੋਂ ਦੀ ਹੈ ਜਦੋਂ ਮੇਰੀ ਭਰਜਾਈ ਪਲੱਸ 2 ਦੇ ਪੇਪਰ ਦੇ ਰਹੀ ਸੀ। ਪੇਪਰ ਦੇਣ ਲਈ ਸ਼ਹਿਰ ਜਾਣਾ ਪੈਂਦਾ ਸੀ ਬੱਸ ਉੱਤੇ। ਸਾਡੇ ਪਰਿਵਾਰ ਵਾਲੇ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਭਾਬੀ ਦਾ ਨਾਂ ਸਪਨਾ ਸੀ ਕਿ ਸਪਨਾ ਜੇ ਤੂੰ ਪੜ੍ਹਨਾ ਚਾਹੁੰਦੀ ਆ ਤਾਂ ਪੜ੍ਹ, ਸਾਨੂੰ ਕੋਈ ਵੀ ਇਤਰਾਜ਼ ਨਹੀਂ। ਸਪਨਾ ਪੇਪਰ ਦੇਣ ਲਈ ਆਪਣੇ ਪਿੰਡੋਂ ਬੱਸ ਉੱਤੇ ਸਵਾਰ ਹੋ ਕੇ ਸ਼ਹਿਰ ਜਾਂਦੀ ਸੀ ਤੇ ਉਸੇ ਬੱਸ ਦੇ ਵਿੱਚ ਉਸ ਪਿੰਡ ਦੇ ਤਿੰਨ ਮੁੰਡੇ, ਜਿਨ੍ਹਾਂ ਦਾ ਨਾਂ ਅਸ਼ੋਕ ਕੁਮਾਰ, ਲਾਲ ਚੰਦ ਤੇ ਸ਼ਿਵ ਚੰਦ ਸੀ, ਉਹ ਵੀ ਸਵਾਰ ਹੁੰਦੇ ਸੀ ਤੇ ਉਹ ਫਿਰ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਸਪਨਾ ਨੂੰ ਉਹ ਪੁੱਛਣ ਲੱਗ ਜਾਂਦੇ ਕਿ ਤੇਰਾ ਪੇਪਰ ਕਿੱਦਾਂ ਦਾ ਹੋਇਆ, ਅੱਜ ਪੇਪਰ ਔਖਾ ਸੀ ਜਾਂ ਸੌਖਾ ਸੀ। ਤਾਂ ਉਹਨਾਂ ਦੀ ਇੱਕ ਦੂਜੇ ਨਾਲ ਗੱਲਬਾਤ ਖੁੱਲ੍ਹ ਜਾਂਦੀ ਹੈ, ਹੋਰ ਇਸ ਵਿੱਚ ਕੁਝ ਵੀ ਨਹੀਂ ਹੁੰਦਾ, ਸਿਰਫ ਇੱਕ ਪਿੰਡ ਦੇ ਹੋਣ ਕਰਕੇ ਸਪਨਾ ਵੀ ਉਹਨਾਂ ਤੇ ਵਿਸ਼ਵਾਸ ਕਰਦੀ ਹੈ। ਪਰ ਇੱਕ ਦਿਨ ਉਹ ਤਿੰਨੇ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਸੀ, ਉਹਨਾਂ ਨੇ ਸਪਨਾ ਦੇ ਵਿਸ਼ਵਾਸ ਦਾ ਫਾਇਦਾ ਉਠਾਇਆ ਤੇ ਉਸ ਨੂੰ ਉਹ ਕਿਤੇ ਲੈ ਗਏ। ਉੱਥੇ ਲਿਜਾ ਕੇ ਉਹਨਾਂ ਤਿੰਨਾਂ ਨੇ ਉਸ ਨਾਲ ਬਾਰ-ਬਾਰ ਬਲਾਤਕਾਰ ਕੀਤਾ। ਬਲਾਤਕਾਰ ਹੀ ਨਹੀਂ ਕੀਤਾ, ਉਸ ਦੀਆਂ ਫੋਟੋਆਂ ਵੀ ਖਿੱਚੀਆਂ, ਇਤਰਾਜ਼ਯੋਗ ਵੀਡੀਓ ਵੀ ਬਣਾਈ ਤੇ ਫਿਰ ਸਿਲਸਿਲਾ ਸ਼ੁਰੂ ਹੋਇਆ। ਹੁਣ ਉਹਨਾਂ ਨੇ ਸਪਨਾ ਨੂੰ ਕਿਹਾ ਕਿ ਜੇ ਤੂੰ ਕਿਸੇ ਨੂੰ ਇਹ ਗੱਲ ਦੱਸੀ ਹੈ ਤਾਂ ਤੇਰੀਆਂ ਵੀਡੀਓ, ਤੇਰੀਆਂ ਫੋਟੋਆਂ ਅਸੀਂ ਵਾਇਰਲ ਕਰ ਦੇਵਾਂਗੇ। ਸਪਨਾ ਦੇ ਦੋ ਛੋਟੇ-ਛੋਟੇ ਬੱਚੇ ਸੀ। ਉਸ ਨੂੰ ਲੱਗਿਆ ਕਿ ਜੇ ਮੇਰੀ ਵੀਡੀਓ ਵਾਇਰਲ ਹੋ ਗਈ ਤਾਂ ਮੇਰੀ ਜ਼ਿੰਦਗੀ ਤਬਾਹ ਹੋ ਜਾਏਗੀ, ਮੇਰੇ ਬੱਚਿਆਂ ਦਾ ਭਵਿੱਖ ਖਤਮ ਹੋ ਜਾਏਗਾ। ਥੋੜ੍ਹੇ ਚਿਰ ਬਾਅਦ ਫਿਰ ਉਹ ਸਪਨਾ ਨੂੰ ਬੁਲਾਉਂਦੇ ਨੇ ਕਿ ਸਾਡੇ ਕੋਲ ਆ, ਨਹੀਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਸਪਨਾ ਨੂੰ ਮਜਬੂਰੀ ਕਾਰਨ ਉਹਨਾਂ ਕੋਲ ਜਾਣਾ ਪੈਂਦਾ ਹੈ। ਉਹ ਖੇਤ ਵਿੱਚ ਬੁਲਾਉਂਦੇ ਨੇ ਤੇ ਫਿਰ ਉਸ ਨਾਲ ਬਲਾਤਕਾਰ ਕਰਦੇ ਆ। ਇਹ ਸਿਲਸਿਲਾ ਐਦਾਂ ਹੀ ਚੱਲਦਾ ਰਹਿੰਦਾ ਹੈ ਤੇ ਫਿਰ ਇੱਕ ਦਿਨ ਉਹ ਤਿੰਨੋਂ ਰਾਖਸ਼ ਸਪਨਾ ਨੂੰ ਕਹਿੰਦੇ ਨੇ ਕਿ ਤੇਰੀ ਇੱਕ ਨਣਦ ਹੈ ਜਿਸ ਦਾ ਨਾਂ ਆਸ਼ਾ ਹੈ, ਤੂੰ ਉਸ ਨੂੰ ਵੀ ਲੈ ਕੇ ਆ। ਪਰ ਸਪਨਾ ਕਹਿੰਦੀ ਹੈ ਕਿ ਨਹੀਂ, ਮੈਂ ਐਦਾਂ ਨਹੀਂ ਕਰ ਸਕਦੀ, ਮੇਰੀ ਜ਼ਿੰਦਗੀ ਤੁਸੀਂ ਬਰਬਾਦ ਕੀਤੀ ਹੈ, ਪਰ ਮੈਂ ਉਸ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇਵਾਂਗੀ। ਤੇ ਇਹਨਾਂ ਮੁੰਡਿਆਂ ਨੇ ਕਿਹਾ ਕਿ ਜੇ ਤੂੰ ਐਦਾਂ ਨਹੀਂ ਕਰੇਂਗੀ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਵਾਂਗੇ। ਹੁਣ ਸਪਨਾ ਸੋਚ ਰਹੀ ਸੀ ਕਿ ਮੈਂ ਕੀ ਕਰਾਂ। ਫਿਰ ਵੀ ਉਹ ਕਹਿੰਦੀ ਹੈ ਕਿ ਨਹੀਂ, ਮੈਂ ਆਪਣੀ ਨਣਦ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦੇਣੀ। ਜਦੋਂ ਇਹ ਮੁੰਡੇ ਕਹਿੰਦੇ ਨੇ ਕਿ ਫਿਰ ਅਸੀਂ ਤੇਰੀ ਵੀਡੀਓ ਵਾਇਰਲ ਕਰਾਂਗੇ, ਤਾਂ ਇੱਥੇ ਗੱਲ ਨਿਬੜ ਜਾਂਦੀ ਹੈ ਕਿ ਤੂੰ ਸਾਡੀ ਆਸ਼ਾ ਦੇ ਨਾਲ ਫੋਨ ਤੇ ਗੱਲ ਕਰਵਾ ਦੇ। ਫਿਰ ਇਹਨਾਂ ਮੁੰਡਿਆਂ ਨੇ ਆਸ਼ਾ ਦੇ ਨਾਲ ਗੱਲ ਕੀਤੀ। ਗੱਲ ਕਰਦੇ ਕਰਦੇ ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ ਉਸ ਨੂੰ ਕਿਹਾ ਕਿ ਤੇਰੀ ਭਾਬੀ ਦੀਆਂ ਇਤਰਾਜ਼ਯੋਗ ਵੀਡੀਓ ਤੇ ਫੋਟੋਆਂ ਸਾਡੇ ਕੋਲ ਨੇ, ਤੂੰ ਵੀ ਸਾਡੇ ਕੋਲ ਆ, ਜੇ ਤੂੰ ਸਾਡੇ ਕੋਲ ਨਾ ਆਈ ਤਾਂ ਅਸੀਂ ਉਹ ਫੋਟੋਆਂ ਵਾਇਰਲ ਕਰ ਦੇਵਾਂਗੇ। ਕੁੜੀ ਨੂੰ ਲੱਗਿਆ ਕਿ ਮੇਰੀ ਭਾਬੀ ਦੇ ਦੋ ਬੱਚੇ, ਉਹਦੀ ਜ਼ਿੰਦਗੀ, ਮੇਰਾ ਭਰਾ, ਇਹਨਾਂ ਦੀ ਜ਼ਿੰਦਗੀ ਤਾਂ ਬਰਬਾਦ ਹੀ ਹੋ ਜਾਏਗੀ ਜੇ ਇਹਨਾਂ ਨੇ ਉਹ ਵੀਡੀਓ ਵਾਇਰਲ ਕਰ ਦਿੱਤੀ। ਹੁਣ ਉਹ ਕੁੜੀ ਮਜਬੂਰ ਹੋ ਚੁੱਕੀ ਸੀ। ਹੁਣ ਉਸ ਕੋਲ ਹੋਰ ਕੋਈ ਵੀ ਰਸਤਾ ਨਹੀਂ ਬਚਿਆ ਸੀ, ਕਿਉਂਕਿ ਉਸ ਨੂੰ ਆਪਣੇ ਭਰਾ ਦਾ ਪਰਿਵਾਰ ਦਿਖ ਰਿਹਾ ਸੀ। ਤਾਂ ਇੰਨੀ ਮਜਬੂਰ ਹੋਈ ਕਿ ਉਹ ਇਹਨਾਂ ਦੇ ਬੁਲਾਏ ਹੋਏ ਪਤੇ ਤੇ ਚਲੀ ਗਈ ਤੇ ਫਿਰ ਇਹਨਾਂ ਨੇ ਉਸ ਨਾਲ ਵੀ ਉਦਾਂ ਹੀ ਬਲਾਤਕਾਰ ਕੀਤਾ ਤੇ ਉਸ ਦੀ ਵੀ ਉਦਾਂ ਹੀ ਇਤਰਾਜ਼ਯੋਗ ਵੀਡੀਓ ਬਣਾਈ ਤੇ ਫੋਟੋਆਂ ਖਿੱਚੀਆਂ। ਸਪਨਾ ਦੇ ਨਾਲ ਇਹ ਦਰਿੰਦਗੀ ਜੁਲਾਈ 2023 ਤੋਂ ਸ਼ੁਰੂ ਹੋਈ ਸੀ, ਹੁਣ ਆਸ਼ਾ ਦੇ ਨਾਲ ਵੀ ਹੋਣ ਲੱਗੀ ਤੇ ਚਲਦੇ ਚਲਦੇ ਦਸੰਬਰ 2023 ਆ ਜਾਂਦਾ ਹੈ। 23 ਦਸੰਬਰ 2023 ਦੀ ਗੱਲ ਹੈ, ਜਦੋਂ ਸਪਨਾ ਤੇ ਆਸ਼ਾ ਖੇਤ ਵਿੱਚ ਜਾ ਰਹੀਆਂ ਸੀ ਤਾਂ ਇਹ ਤਿੰਨੋਂ ਦਰਿੰਦੇ ਉਹਨਾਂ ਨੂੰ ਅੱਗੇ ਮਿਲ ਜਾਂਦੇ ਨੇ ਤੇ ਫਿਰ ਉਹਨਾਂ ਦਾ ਬਲਾਤਕਾਰ ਇੱਕ ਦੂਜੀ ਦੇ ਸਾਹਮਣੇ ਹੀ ਕਰਦੇ ਨੇ। ਜਦੋਂ ਉਹਨਾਂ ਨੇ ਇਹਨਾਂ ਦਾ ਇੱਕ ਦੂਜੀ ਦੇ ਸਾਹਮਣੇ ਬਲਾਤਕਾਰ ਕੀਤਾ ਤਾਂ ਸਪਨਾ ਇਸ ਗੱਲ ਨੂੰ ਬਰਦਾਸ਼ਤ ਨਾ ਕਰ ਸਕੀ। ਉਸ ਨੇ ਸੋਚਿਆ ਕਿ ਮੈਂ ਤਾਂ ਆਪਣੀ ਨਣਦ ਨੂੰ ਵੀ ਇਹਨਾਂ ਰਾਖਸ਼ਾਂ ਦੇ ਹਵਾਲੇ ਕਰ ਦਿੱਤਾ, ਇਸ ਤੋਂ ਚੰਗਾ ਹੈ ਕਿ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਵਾਂ, ਮੈਂ ਆਤਮ ਹੱਤਿਆ ਕਰ ਲਵਾਂ। ਤਾਂ ਉਸ ਨੇ ਆਪਣੇ ਆਪ ਨੂੰ ਅੱਗ ਲਾ ਲਈ। ਅੱਗ ਲਾਉਣ ਤੋਂ ਬਾਅਦ ਉਸ ਦਾ ਸਾਰਾ ਸਰੀਰ ਮੱਚ ਗਿਆ ਤੇ ਫਿਰ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸਪਨਾ ਨੇ ਇਹ ਸਾਰੀ ਕਹਾਣੀ ਆਪਣੇ ਪਰਿਵਾਰ ਨੂੰ ਦੱਸੀ, ਪਰ ਉਸ ਨੇ ਆਸ਼ਾ ਬਾਰੇ ਨਹੀਂ ਦੱਸਿਆ ਕਿ ਇਸ ਨਾਲ ਵੀ ਦਰਿੰਦਗੀ ਹੋ ਰਹੀ ਹੈ, ਕਿਉਂਕਿ ਉਹ ਸਮਝਦੀ ਸੀ ਕਿ ਮੈਂ ਇਸ ਦੀ ਇੱਜ਼ਤ ਨੂੰ ਨਿਲਾਮ ਨਾ ਹੋਣ ਦੇਵਾਂ। ਪਰਿਵਾਰ ਵਾਲੇ ਉਹਨਾਂ ਦੇ ਪਰਿਵਾਰ ਕੋਲ ਜਾਂਦੇ ਨੇ ਕਿ ਤੁਹਾਡੇ ਮੁੰਡਿਆਂ ਨੇ ਇਹ ਕੀਤਾ। ਗੱਲ ਪੰਚਾਇਤ ਵਿੱਚ ਆ ਜਾਂਦੀ ਹੈ ਤੇ ਪੰਚਾਇਤ ਫੈਸਲਾ ਕਰਦੀ ਹੈ ਕਿ ਜੋ ਸਪਨਾ ਦੇ ਇਲਾਜ ਤੇ ਪੈਸਾ ਲੱਗੇਗਾ ਉਹ ਇਹ ਪਰਿਵਾਰ ਦੇਣਗੇ। ਪਰ ਜ਼ਖਮਾਂ ਦੀ ਮਾਰ ਨਾ ਝੱਲਦੇ ਹੋਏ 23 ਫਰਵਰੀ 2024 ਨੂੰ ਸਪਨਾ ਦੀ ਮੌਤ ਹੋ ਜਾਂਦੀ ਹੈ। ਇੱਕ ਤਰ੍ਹਾਂ ਪਰਿਵਾਰ ਰੁਲ ਜਾਂਦਾ ਹੈ, ਕਿਉਂਕਿ ਉਸ ਦੇ ਛੋਟੇ-ਛੋਟੇ ਬੱਚੇ ਹੁੰਦੇ ਨੇ। ਸਪਨਾ ਦੀ ਮੌਤ ਹੋ ਜਾਂਦੀ ਹੈ, ਪਰ ਇਹ ਸਿਲਸਿਲਾ ਥੰਮਦਾ ਨਹੀਂ। ਅਸ਼ੋਕ ਕੁਮਾਰ, ਲਾਲ ਚੰਦ ਤੇ ਸ਼ਿਵ ਚੰਦ ਆਸ਼ਾ ਨੂੰ ਫੇਰ ਬੁਲਾਉਂਦੇ ਨੇ, ਕਹਿੰਦੇ ਨੇ ਕਿ ਸਾਡੇ ਕੋਲ ਤੇਰੀ ਵੀਡੀਓ ਹੈ, ਅਸੀਂ ਉਹ ਵਾਇਰਲ ਕਰ ਦੇਵਾਂਗੇ, ਨਹੀਂ ਤੂੰ ਸਾਡੇ ਕੋਲ ਆ। ਮਜਬੂਰੀ ਬਸ ਉਸ ਨੂੰ ਫੇਰ ਇਹਨਾਂ ਕੋਲ ਜਾਣਾ ਪੈਂਦਾ ਹੈ। ਪਰ ਹੁਣ ਬਰਦਾਸ਼ਤ ਦੀ ਹੱਦ ਖਤਮ ਹੋ ਚੁੱਕੀ ਸੀ। 24 ਮਾਰਚ 2024 ਨੂੰ ਆਸ਼ਾ ਇੱਕ ਸੁਸਾਈਡ ਨੋਟ ਲਿਖਦੀ ਹੈ ਤੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਦੇ ਘਰ ਦੇ ਸਮੇਂ ਤੇ ਉਸ ਨੂੰ ਬਚਾ ਲੈਂਦੇ ਨੇ ਤੇ ਫਿਰ ਆਸ਼ਾ ਉਹਨਾਂ ਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਮੇਰੇ ਨਾਲ ਵੀ ਇਦਾਂ ਇਦਾਂ ਹੋ ਰਿਹਾ ਹੈ। ਤਾਂ ਪਰਿਵਾਰ ਵਾਲੇ ਕਹਿੰਦੇ ਨੇ ਕਿ ਤੂੰ ਫਿਕਰ ਨਾ ਕਰ, ਆਪਾਂ Police ਕੋਲ ਜਾਵਾਂਗੇ, ਇਹ ਸਾਰਾ ਕੁਝ ਦੱਸਾਂਗੇ, ਉਹਨਾਂ ਬਦਮਾਸ਼ਾਂ ਨੂੰ, ਉਹਨਾਂ ਰਾਖਸ਼ਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਫਿਰ ਪਰਿਵਾਰ ਇਸ ਕੁੜੀ ਦੇ ਨਾਲ, ਆਸ਼ਾ ਦੇ ਨਾਲ, 19 ਸਾਲਾ, ਉਸ ਦੇ ਨਾਲ DSP ਕੋਲ ਜਾਂਦੇ ਨੇ। DSP ਨੂੰ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਵਿੱਚ ਇੱਕ ਬੰਦਾ ਇਹੋ ਜਿਹਾ ਜਿਸ ਦਾ ਇਸ ਪ੍ਰਦੇਸ਼ ਵਿੱਚ ਰਿਸ਼ਤੇਦਾਰ ਮੰਤਰੀ ਹੈ, ਤਾਂ DSP ਉਹਨਾਂ ਦੀ ਗੱਲ ਉੱਤੇ ਬਿਲਕੁਲ ਗੌਰ ਨਹੀਂ ਕਰਦਾ ਤੇ ਆਸ਼ਾ ਨੂੰ ਇੱਧਰ ਉੱਧਰ ਦੇ ਸਵਾਲ ਪੁੱਛਦਾ ਹੈ, ਬੜੇ ਗੰਦੇ ਮੰਦੇ ਸਵਾਲ ਪੁੱਛਦਾ ਹੈ। ਐਸਪੀ ਕੋਲ ਵੀ ਇਹ ਪਰਿਵਾਰ ਜਾਂਦਾ, ਪਰ ਉਹ ਵੀ ਇਸ ਦੀ ਗੱਲ ਨੂੰ ਅਣਸੁਣਿਆ ਕਰ ਦਿੰਦੇ ਨੇ। ਫਿਰ ਜਦੋਂ ਡਾਕਟਰੀ ਜਾਂਚ ਦੀ ਗੱਲ ਆਉਂਦੀ ਹੈ ਤਾਂ ਪਹਿਲਾਂ ਆਸ਼ਾ ਨੂੰ ਇੱਕ ਦਿਨ ਬੁਲਾਇਆ ਜਾਂਦਾ ਹੈ, ਉਸ ਦਿਨ ਛੁੱਟੀ ਹੁੰਦੀ ਹੈ, ਸਾਰਾ ਦਿਨ ਉਸ ਨੂੰ ਹਸਪਤਾਲ ਵਿੱਚ ਬਿਠਾਇਆ ਜਾਂਦਾ ਹੈ ਤੇ ਦੂਸਰੇ ਦਿਨ ਫੇਰ ਬੁਲਾਇਆ ਜਾਂਦਾ ਹੈ। ਦੂਸਰੇ ਦਿਨ ਜਦੋਂ ਉਸ ਦੀ ਮੈਡੀਕਲ ਜਾਂਚ ਕਰਦੇ ਨੇ ਤਾਂ ਡਾਕਟਰ ਵੀ ਉਸ ਤੋਂ ਗਲਤ ਮਲਤ ਅਸ਼ਲੀਲ ਸਵਾਲ ਪੁੱਛਦਾ ਹੈ। ਹੁਣ ਆਸ਼ਾ ਦੀ ਸਹਿਣ ਸ਼ਕਤੀ ਖਤਮ ਹੋ ਚੁੱਕੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮਰੇ ਚੰਗੇ ਆ।
ਪਰ ਫਿਰ ਉਸ ਨੂੰ ਲੱਗਿਆ ਕਿ ਇੱਕ ਵਾਰ ਇਹ ਗੱਲ social media ਵਿੱਚ ਲਿਆਂਦੀ ਜਾਵੇ, ਮੀਡੀਆ ਵਿੱਚ ਲਿਆਂਦੀ ਜਾਵੇ, ਸ਼ਾਇਦ ਕੋਈ ਨਾ ਕੋਈ ਇਨਸਾਫ ਦੀ ਕਿਰਨ ਜਾਗ ਜਾਵੇ। ਫਿਰ ਉਹ ਕੁਝ ਪੱਤਰਕਾਰਾਂ ਨੂੰ ਬੁਲਾਉਂਦੀ ਹੈ ਤੇ ਆਪਣੇ ਨਾਲ ਹੋਈ ਦਰਿੰਦਗੀ ਦੀ ਕਹਾਣੀ ਬਿਆਨ ਕਰਦੀ ਹੈ। ਉਸ ਵੀਡੀਓ ਦੀ ਵੀ ਉਹ ਉਡੀਕ ਕਰਦੀ ਹੈ, ਪਰ 12-13 ਘੰਟੇ, 14 ਘੰਟੇ ਉਹ ਵੀਡੀਓ ਨਹੀਂ ਆਈ ਤੇ ਫਿਰ ਉਸ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ ਤੇ ਉਹ 4 ਅਪ੍ਰੈਲ 2024 ਨੂੰ ਆਪਣੇ ਗਲ ਦੇ ਵਿੱਚ ਰੱਸੀ ਪਾ ਕੇ ਫਾਹਾ ਲੈ ਲੈਂਦੀ ਹੈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਹੈ। ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਲੋਕਾਂ ਦਾ ਭਾਰੀ ਇਕੱਠ ਹੁੰਦਾ ਹੈ, ਰੋਸ ਹੁੰਦਾ ਹੈ ਤੇ ਉਹ ਉਸ ਦੀ ਅਰਥੀ ਨੂੰ ਚੱਕ ਕੇ ਥਾਣੇ ਅੱਗੇ ਲੈ ਜਾਂਦੇ ਨੇ, ਨਾਅਰੇਬਾਜ਼ੀ ਕਰਦੇ ਨੇ। ਨਾਅਰੇਬਾਜ਼ੀ ਕਰਨ ਤੋਂ ਬਾਅਦ ਪੁਲਿਸ ਦੀ ਨੀਂਦ ਟੁੱਟਦੀ ਹੈ ਤੇ ਫਿਰ ਉਹ ਦੋਸ਼ੀ ਸ਼ਿਵਚੰਦ, ਜੋ ਕਿ ਮੰਤਰੀ ਦਾ ਰਿਸ਼ਤੇਦਾਰ ਸੀ, ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੇਲ੍ਹ ਦੇ ਵਿੱਚ ਸੁੱਟਦੀ ਹੈ। ਦੋ ਦੋਸ਼ੀ ਅਸ਼ੋਕ ਕੁਮਾਰ ਤੇ ਲਾਲ ਚੰਦ ਤਾਂ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕਰ ਲਿੱਤੇ ਸੀ, ਪਰ ਇਹ ਮੰਤਰੀ ਦਾ ਰਿਸ਼ਤੇਦਾਰ ਸੀ ਸ਼ਿਵਚੰਦ, ਇਸ ਕਰਕੇ ਇਸ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਸੀ। ਦੋਸ਼ੀਆਂ ਨੂੰ ਤਾਂ ਪੁਲਿਸ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ, ਪਰ ਇਸ ਗੱਲ ਦੀ ਕੋਈ ਪੱਕੀ ਗਰੰਟੀ ਨਹੀਂ ਕਿ ਭਾਬੀ ਅਤੇ ਨਣਦ ਨੂੰ ਮਰਨ ਤੋਂ ਬਾਅਦ ਵੀ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ। ਪਰਿਵਾਰ ਇਸ ਵਕਤ ਬਿਲਕੁਲ ਟੁੱਟ ਚੁੱਕਿਆ ਹੈ, ਕਿਉਂਕਿ ਉਹਨਾਂ ਦੇ ਦੋ ਛੋਟੇ-ਛੋਟੇ ਬੱਚੇ ਹੈ, ਜਿਨ੍ਹਾਂ ਦੀ ਪਰਵਰਿਸ਼ ਹੁਣ ਕਿਵੇਂ ਹੋਵੇਗੀ, ਇਹ ਵੀ ਬਹੁਤ ਵੱਡਾ ਸਵਾਲ ਹੈ। ਕਾਸ਼ ਨਣਦ ਤੇ ਭਰਜਾਈ ਨੇ ਇਹਨਾਂ ਦਾ ਵਿਰੋਧ ਪਹਿਲੇ ਦਿਨ ਹੀ ਕੀਤਾ ਹੁੰਦਾ ਤੇ ਜਿਉਂਦੇ ਰਹਿ ਕੇ ਲੜਾਈ ਲੜੀ ਹੁੰਦੀ ਤਾਂ ਅੱਜ ਤਸਵੀਰ ਕੁਝ ਹੋਰ ਹੀ ਹੋਣੀ ਸੀ। ਪਰ ਘਟਨਾ ਬਹੁਤ ਮੰਦਭਾਗੀ ਹੈ। ਇਹ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।